ਸਾਈਂ ਬੁੱਲੇ ਸ਼ਾਹ ਆਪਣੀ ਬਾਣੀ 'ਚ ਦੱਸਦੇ ਹੈ ਕਿ ਬੁੱਲਿਆ ਰੱਬ ਤੇ ਰੱਖ ਭਰੋਸਾ, ਨਾ ਫਿਰ ਡਾਮਾ ਡੋਲ, ਇੱਕ ਭਰੋਸਾ ਰਹਿਮਤ ਵਾਲੇ ਕਈ ਦਰ ਦਿੰਦਾ ਖੋਲ। ਬੁੱਲੇ ਸ਼ਾਹ ਕਹਿੰਦੇ ਆਪਣੇ ਮਾਲਿਕ ਤੇ ਭਰੋਸਾ ਰੱਖ, ਐਵੇਂ ਡਾਮਾ ਡੋਲ ਨਾ ਹੋ, ਐਵੇਂ ਭਟਕਦਾ ਨਾ ਫਿਰ, ਆਪਣੇ ਪ੍ਰਭੂ ਤੇ ਯਕੀਨ ਰੱਖ, ਆਪਣੇ ਮਾਲਿਕ ਤੇ ਵਿਸ਼ਵਾਸ ਰੱਖ, ਕਿਉਂਕਿ ਜੋ ਆਪਣੇ ਮਾਲਿਕ ਤੇ ਵਿਸ਼ਵਾਸ ਰੱਖਦਾ ਹੈ ਤੇ ਇਨਸਾਨ ਦਾ ਇੱਕ ਵਿਸ਼ਵਾਸ ਹੀ ਇਨਸਾਨ ਦੇ ਵਾਸਤੇ ਕਈ ਰਹਿਮਤਾਂ ਦੇ ਦਰਵਾਜ਼ੇ ਖੋਲ ਦਿੰਦਾ ਹੈ। ਕਿਉਂਕਿ ਇੱਕ ਭਰੋਸਾ ਰਹਿਮਤ ਵਾਲੇ ਕਈ ਦਰ ਦਿੰਦਾ ਖੋਲ। ਦਰ ਦਾ ਮਤਲਬ ਦਰਵਾਜ਼ਾ। ਤੇਰਾ ਇੱਕ ਵਿਸ਼ਵਾਸ, ਤੇਰਾ ਇੱਕ ਭਰੋਸਾ ਆਪਣੇ ਮਾਲਿਕ ਤੇ ਤੂੰ ਰੱਖੇ ਤਾਂ ਤੇਰੇ ਵਾਸਤੇ ਕਈ ਰਹਿਮਤਾਂ ਦੇ ਦਰਵਾਜ਼ੇ ਖੁੱਲ ਸਕਦੇ ਆ, ਕਿਉਂਕਿ ਤੈਨੂੰ ਵੀ ਨਹੀਂ ਪਤਾ ਉਹਨਾਂ ਕਿੱਥੋਂ ਕਿੱਥੋਂ ਤੇਰੇ ਤੇ ਕਿਹੜੀ ਕਿਰਪਾ ਕਰ ਦੇਣੀ ਹੈ। ਜ਼ਰਾ ਧਿਆਨ ਦਿਓ, ਜੇ ਬੰਦਾ ਸੋਚੇ ਕਿ ਆਸਮਾਨ ਤੋਂ ਹੀ ਕੋਈ ਦਰਵਾਜ਼ਾ ਖੁੱਲੇਗਾ ਤਾਂ ਨਹੀਂ, ਪਰਮਾਤਮਾ ਹਰ ਜਗ੍ਹਾ ਬੈਠਾ ਹੈ। ਉਹਨਾਂ ਕਿਸ ਇਨਸਾਨ ਦੇ ਜ਼ਰੀਏ, ਕਿਸ ਚੀਜ਼ ਦੇ ਜ਼ਰੀਏ, ਕਿੱਦਾਂ ਤੇਰੇ ਤੇ ਕਿਰਪਾ ਕਰ ਦੇਣੀ ਹੈ, ਕਿਸ ਤਰ੍ਹਾਂ ਤੇਰੀ ਝੋਲੀ ਭਰ ਦੇਣੀ ਹੈ, ਇਹ ਤਾਂ ਉਹੀ ਜਾਣਦਾ ਹੈ। ਬਸ ਤੂੰ ਉੱਤੇ ਭਰੋਸਾ ਰੱਖ, ਆਪਣੇ ਉਸ ਮਾਲਿਕ ਤੇ ਵਿਸ਼ਵਾਸ ਰੱਖ, ਆਪਣੇ ਉਸ ਮਾਲਿਕ ਤੇ ਯਕੀਨ ਰੱਖ। ਜ਼ਰਾ ਧਿਆਨ ਦੇਣਾ ਸਾਰੇ ਜੀ। ਆ ਖਨੋੜੇ ਤੋਂ ਹੀ ਤਕਰੀਬਨ ਦੋ ਕੁ ਦਿਨ ਪਹਿਲਾਂ, ਕੱਲ੍ਹ ਹੀ ਸਾਡਾ satsang ਸੀ ਹਾਰਲੇ ਵਰਲਡ, ਉੱਥੇ ਖਨੋੜੇ ਤੋਂ ਇੱਕ ਜੀਵ ਆਏ ਸੀ, ਦੋ ਚਾਰ ਦਿਨ ਪਹਿਲਾਂ ਦਰਬਾਰ ਤੇ ਵੀ ਆਏ ਸੀ। ਉਹ ਆਪਣੇ ਸੱਚੀ ਘਟਨਾ ਦੱਸਦਾ ਹੈ, ਜ਼ਰਾ ਧਿਆਨ ਦਿਓ ਸਾਰੇ ਜੀ, ਕਿ ਕਹਿੰਦੇ ਬਹੁਤ ਸਮੇਂ ਤੋਂ ਇੱਕ ਕੇਸ ਚੱਲਦਾ ਸੀ ਔਰ ਝੂਠਾ ਕੇਸ ਕੀਤਾ ਸੀ। ਅਸੀਂ ਮਾਲਕੋ ਸੱਚੇ ਸੀ, ਪਰ ਡਰ ਸੀਗਾ ਕਿਉਂਕਿ ਝੂਠਿਆਂ ਦਾ ਪ੍ਰੈਸ਼ਰ ਜ਼ਿਆਦਾ ਸੀਗਾ, ਉਹਨਾਂ ਦੀ ਪਹੁੰਚ ਵੀ ਜ਼ਿਆਦਾ ਸੀ, ਉਹਨਾਂ ਦੇ ਸਿਫਾਰਸ਼ਾਂ ਵੀ ਬੜੀਆਂ ਸੀ, ਮੰਤਰੀਆਂ ਮਿਨਿਸਟਰਾਂ ਨਾਲ ਸਿੱਧੀਆਂ ਗੱਲਾਂ ਸੀ, ਜੱਜ ਵੀ ਉਹਨਾਂ ਦੇ ਮਤਲਬ ਸੀਗਾ ਕਿ ਸਾਨੂੰ ਬੜਾ ਡਰ ਸੀ ਕਿ ਕਿਤੇ ਝੂਠਿਆਂ ਨੂੰ ਸਾਨੂੰ ਐਵੇਂ ਰਗੜ ਨਾ ਦਿੱਤਾ ਜਾਵੇ। ਤਰੀਕ ਆਈ ਤਾਂ ਜੱਜ ਦੇ ਮੂਹਰੇ ਖੜੇ ਆ, ਕਿਉਂਕਿ ਜੱਜ ਨੂੰ ਸਿਫਾਰਸ਼ਾਂ ਵੀ ਉਹਨਾਂ ਨੇ ਕੀਤੀਆਂ, ਕਿਉਂਕਿ ਬੰਦੇ ਉਹ ਬੜੇ ਉੱਚੇ ਜਿਨ੍ਹਾਂ ਦਾ ਕਾਫੀ ਮਤਲਬ ਕਿ ਸਿਫਾਰਸ਼ਾਂ। ਕਹਿੰਦੇ ਅਸੀਂ ਤਾਂ ਮਾਲਕ ਅੱਗੇ ਕੀਤੀ ਕਿ ਮਾਲਕੋ ਸਾਡੇ ਤੁਸੀਂ ਹੈ। ਉੱਥੇ ਖੜ ਕੇ ਮਾਲਕੋ ਯਾਦ ਕੀਤਾ ਤੁਹਾਨੂੰ। ਜੱਜ ਨੇ ਪੇਪਰ ਲਏ, ਜਦੋਂ ਵਕੀਲ ਸਾਡਾ ਗੱਲ ਕਰਦਾ ਸੀ ਤਾਂ ਜੱਜ ਸਾਡੇ ਖਿਲਾਫ ਹੀ ਗੱਲਾਂ ਕਰ ਰਿਹਾ ਸੀ, ਇਹ ਇਦਾਂ ਆ, ਇਹ ਉਦਾਂ ਆ, ਇਹ ਇਦਾਂ ਆ। ਉਹਦੀਆਂ ਗੱਲਾਂ ਤੋਂ ਅਸੀਂ ਡਰ ਗਏ ਕਿ ਇਹਨਾਂ ਸਾਨੂੰ ਕੋਈ ਨਾ ਕੋਈ ਜੁਰਮਾਨਾ ਜਾਂ ਸਜ਼ਾ ਸੁਣਾ ਦੇਣੀ ਹੈ। ਪਰ ਅਸੀਂ ਫਰਿਆਦ ਕੀਤੀ, ਮਾਲਕੋ ਜੇ ਸੱਚੇ ਆ ਤੁਸੀਂ ਸਾਡੇ ਨਾਲ ਹੋ, ਹਾਂ ਜੇ ਅਸੀਂ ਕੋਈ ਗਲਤੀ ਕੀਤੀ ਹੈ, ਕੋਈ ਵਾਕਈ ਗੁਨਾਹ ਕੀਤਾ ਹੈ ਤਾਂ ਫਿਰ ਸਾਨੂੰ ਸਜ਼ਾ ਹੋ ਜਾਵੇ, ਕੋਈ ਗੱਲ ਨਹੀਂ, ਕਿਉਂਕਿ ਗਲਤੀ ਦਾ ਫਲ ਭੋਗਣ ਨੂੰ ਅਸੀਂ ਤਿਆਰ ਹੈ, ਪਰ ਅਸੀਂ ਸੱਚੇ ਹਾਂ। ਪਰ ਉਹਨਾਂ ਦੇ ਉੱਪਰ ਪ੍ਰੈਸ਼ਰ ਹੈ, ਨਜਾਇਜ਼ ਨਾ ਸਾਡੇ ਤੇ ਮਾਲਕ ਹੋਵੇ, ਕਿਰਪਾ ਕਰਿਓ, ਖੁਸ਼ੀ ਨਾਲ ਨਿਆਂ ਚੜਾਵਾਂਗੇ, ਰਹਿਮਤ ਕਰ ਦਿਓ। ਕਹਿੰਦੇ ਜੱਜ ਪਹਿਲਾਂ ਕੁਝ ਬੋਲਦਾ ਸੀ, ਪਰ ਜਦੋਂ ਕਾਗਜ਼ਾਂ ਤੇ ਲਿਖਣਾ ਸੀ ਬੋਲਦਾ ਬੋਲਦਾ ਜੱਜ ਚੁੱਪ ਹੋ ਗਿਆ, ਅੱਖਾਂ ਉਹਦੀਆਂ ਥੋੜੀ ਦੇਰ ਵਾਸਤੇ ਬੰਦ ਹੋ ਗਈਆਂ, ਪੇਪਰ ਉਹਦੇ ਹੱਥ 'ਚ। ਥੋੜੀ ਦੇਰ ਬਾਅਦ ਅੱਖਾਂ ਖੋਲੀਆਂ। ਅਸੀਂ ਘਬਰਾਏ ਸੀ ਕਿ ਸਾਡੇ ਖਿਲਾਫ ਇਹ ਵਕੀਲ ਨੂੰ ਕਹਿ ਰਿਹਾ, ਤੁਹਾਡੇ ਇਦਾਂ ਹੈ, ਇਦਾਂ ਹੈ, ਇਹ ਤਾਂ ਇਦਾਂ ਹੈ, ਉਦਾਂ ਹੈ, ਯਾਨੀ ਸਾਡੇ ਖਿਲਾਫ ਹੀ ਗੱਲਾਂ। ਪਰ ਪ- ਜਦੋਂ ਅਸੀਂ ਬੇਨਤੀ ਕੀਤੀ, ਪਤਾ ਨਹੀਂ ਕੀ ਹੋਇਆ, ਥੋੜੀ ਦੇਰ ਵਾਸਤੇ ਉਹਦੀਆਂ ਅੱਖਾਂ ਬੰਦ ਹੋ ਗਈਆਂ, ਪੇਪਰ ਉਹਦੇ ਹੱਥਾਂ 'ਚ। ਥੋੜੀ ਦੇਰ ਬਾਅਦ ਉਹਨੇ ਅੱਖਾਂ ਖੋਲੀਆਂ, ਸਾਡੇ ਵੱਲ ਦੇਖਿਆ, ਪੇਪਰ ਰੱਖੇ, ਕਹਿੰਦਾ ਜਾਓ ਤੁਸੀਂ ਬਰੀ। ਕਹਿੰਦਾ ਲਿਖਿਆ ਵੀ ਨਹੀਂ ਕੁਛ, ਲਿਖਿਆ ਵੀ ਹੈ ਨਹੀਂ ਕੁਛ, ਪੇਪਰ ਵੀ ਇੱਕ ਪਾਸੇ ਟੇਬਲ ਤੇ ਰੱਖ ਦਿੱਤੇ। ਕਹਿੰਦਾ ਜਾਓ ਤੁਸੀਂ ਬਰੀ ਆ, ਮੈਂ ਦੇਖ ਲਵਾਂ ਆਪੇ ਹੀ, ਜਾਓ ਤੁਸੀਂ। ਕਹਿੰਦੇ ਅਸੀਂ ਬੜੇ ਹੈਰਾਨ ਹੋ ਗਏ, ਹਾਲੇ ਥੋੜੀ ਦੇਰ ਪਹਿਲਾਂ ਗੱਲਾਂ ਵੀ ਸਾਡੇ ਖਿਲਾਫ, ਸਾਡੇ ਵਕੀਲ ਨੂੰ ਦਬਕਾ ਮਾਰ ਰਿਹਾ ਸੀ, ਝਿੜਕ ਰਿਹਾ ਸੀ ਸਾਡੇ ਵਕੀਲ ਨੂੰ, ਇਹ ਬੰਦੇ ਗਲਤ ਹੈ, ਇਹ ਇਦਾਂ ਆ। ਔਰ ਜਦੋਂ ਇਦਾਂ ਕੋਈ ਗੱਲ ਹੋਵੇ ਤੇ ਇਹਦਾ ਮਤਲਬ ਡਰ ਹੁੰਦਾ ਕਿ ਵਕੀਲ ਨੂੰ ਝਿੜਕਾ ਮਾਰ ਰਿਹਾ ਸਾਡੇ ਸਾਹਮਣੇ ਕਿ ਬੰਦੇ ਹੀ ਗਲਤ ਹੈ। ਪਰ ਕਹਿੰਦੇ ਜਦੋਂ ਫਰਿਆਦ ਕੀਤੀ ਤਾਂ ਪਤਾ ਨਹੀਂ ਐਸਾ ਕੀ ਹੋਇਆ, ਪਤਾ ਨਹੀਂ ਕੀ ਹੋਇਆ, ਉਹਦੀਆਂ ਅੱਖਾਂ ਥੋੜੀ ਦੇਰ ਵਾਸਤੇ ਬੰਦ ਹੋਈਆਂ। ਇਹ ਸੱਚੀ ਘਟਨਾ ਦੱਸ ਰਹੇ ਹਾਂ, ਗਿਆਰਵੀਂ ਨੂੰ ਆਣਾ ਵੀ ਉਹਨਾਂ ਜੀਵਾਂ ਨਾਲ, ਜੇ ਕਿਸੇ ਨੂੰ ਸ਼ੰਕਾ ਹੋਵੇ ਤਾਂ ਮਿਲਾ ਵੀ ਦੇਵਾਂਗੇ। ਇਹ ਕੋਈ ਕਹਾਣੀ ਨਹੀਂ ਸੁਣਾ ਰਹੇ ਕਿ ਤੁਹਾਨੂੰ ਖੁਸ਼ ਕਰਨ ਵਾਸਤੇ ਕੋਈ ਅਸੀਂ ਝੂਠੀ ਗੱਲ ਸੁਣਾ ਰਹੇ, ਇਹ ਸੱਚੀ ਘਟਨਾ ਹੈ। ਤਾਂ ਹੀ ਦੱਸਿਆ ਖਨੌੜੇ ਤੋਂ ਜੀਵ ਆਉਂਦੇ ਆ, ਕਸ਼ਮੀਰ ਸਿੰਘ ਉਹਦਾ ਨਾਮ ਹੈ। ਗਿਆਰਵੀਂ ਨੂੰ ਆਣਗੇ, ਮਿਲਾ ਵੀ ਦੇਵਾਂਗੇ। ਇਹ ਸੱਚੀ ਘਟਨਾ ਦੱਸ ਰਹੇ ਹਾਂ। ਕਿਉਂ ਦੱਸ ਰਹੇ ਹਾਂ? ਕਿ ਉਹਨਾਂ ਨੇ ਮਾਲਿਕ ਤੇ ਵਿਸ਼ਵਾਸ ਰੱਖਿਆ ਕਿ ਇਸ ਔਖੇ ਟਾਈਮ ਹੁਣ ਸਾਡੀ ਹੋਰ ਕੋਈ ਸੁਣਨ ਵਾਲਾ ਹੈ ਨਹੀਂ, ਹੁਣ ਸਾਡੀ ਹੋਰ ਕੋਈ ਬਾਂਹ ਫੜਨ ਵਾਲਾ ਹੈ ਨਹੀਂ। ਉੱਥੇ ਖੜੇ ਨਹੀਂ ਬੇਨਤੀ ਕਰਤੀ। ਨਹੀਂ ਤਾਂ ਆਪ ਸੋਚੋ ਕਿ ਜਦੋਂ ਵਕੀਲ ਨੂੰ ਝਟਕਾ ਕੋਈ ਮਾਰੇ ਜਾਂ ਸਾਡੇ ਮੂਹਰੇ ਕਵੇ ਬੰਦੇ ਹੀ ਗਲਤ ਹੈ, ਤਾਂ ਉਹ ਕਦੀ ਸਾਡੇ ਹੱਕ 'ਚ ਫੈਸਲਾ ਸੁਣਾ ਸਕਦਾ ਹੈ? ਨਹੀਂ। ਪਰ ਕਹਿੰਦੇ ਪਤਾ ਨਹੀਂ ਜਦੋਂ ਇਦਾਂ ਹੀ ਬੇਨਤੀ ਕੀਤੀ, ਮਾਲਕੋ ਨਿਆਜ਼ ਦੇਵਾਂਗੇ, ਕਿਰਪਾ ਕਰੋ, ਤੁਸੀਂ ਬਚਾਣਾ ਹੈ, ਤੁਸੀਂ ਬਾਂਹ ਫੜਨੀ ਇਸ ਟਾਈਮ। ਕਹਿੰਦੇ ਪਤਾ ਨਹੀਂ ਕੀ ਹੋਇਆ, ਉਹਦੀ ਅੱਖਾਂ ਦੋ ਕੁ ਮਿੰਟ ਵਾਸਤੇ ਬੰਦ ਹੋ ਗਈਆਂ, ਪਤਾ ਨਹੀਂ ਕੀ ਹੋਇਆ। ਵਕੀਲ ਵੀ ਸਾਡਾ ਪਸੀਨੋ ਪਸੀਨੀ ਸੀ, ਕਿਉਂਕਿ ਜਦੋਂ ਵਕੀਲ ਨੂੰ ਝਟਕੇ ਪੈਂਦੇ, ਐਡਾ ਅਫਸਰ ਝਟਕਾ ਮਾਰੇ ਤਾਂ ਬੰਦਾ ਡਰ ਹੀ ਜਾਂਦਾ ਹੈ। ਤਾਂ ਕਹਿੰਦਾ ਵਕੀਲ ਵੀ ਜਦੋਂ ਉਹਨਾਂ ਅੱਖਾਂ ਬੰਦ ਕਰ ਲਈਆਂ, ਵਕੀਲ ਵੀ ਸਿਰ ਹਿਲਾਉਂਦਾ ਸੀ ਕਿ ਕੰਮ ਖਰਾਬ ਹੀ ਹੈ। ਜਿਹਦਾ ਵਕੀਲ ਵੀ ਇਸ਼ਾਰਾ ਕਰ ਦਿੰਦਾ ਕਿ ਗੱਲ ਨਹੀਂ ਬਣਨੀ, ਕੰਮ ਖਰਾਬ ਹੀ ਹੈ। ਪਰ ਪਤਾ ਨਹੀਂ ਕੀ ਹੋਇਆ, ਜਿੱਦਾਂ ਹੀ ਅੱਖਾਂ ਖੋਲੀਆਂ, ਕੋਈ ਉਹਨਾਂ ਬੋਲਿਆ ਨਹੀਂ, ਕੋਈ ਸਵਾਲ ਕੋਈ ਜਵਾਬ ਨਹੀਂ। ਪੇਪਰ ਹੱਥ 'ਚ ਸੀ ਸਾਡੇ, ਉਹਨਾਂ ਉਦਾਂ ਹੀ ਇੱਕ ਟੇਬਲ ਤੇ ਰੱਖੇ, ਕਹਿੰਦਾ ਜਾਓ ਤੁਸੀਂ ਬਰੀ ਐ, ਮੈਂ ਆਪੇ ਹੀ ਦੇਖ ਲਓ, ਜਾਓ। ਕਹਿੰਦਾ ਕੀ ਹੋ ਗਿਆ ਇੱਕ ਮਿੰਟ 'ਚ? ਇਸੇ ਲਈ ਤਾਂ ਅਸੀਂ ਕਹਿੰਦੇ ਇੱਕ ਬੂੰਦ ਉਹ ਮਾਲਿਕ ਦੀ, ਤੂੰ ਇੱਕ ਕਤਰਾ ਵੀ ਦੇ ਦੇ ਤਾਂ ਸਮੁੰਦਰ ਹੈ ਮੁਝੇ। ਉਹਦੀ ਇੱਕ ਬੂੰਦ ਵੀ ਸਾਡੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਤਾਂ ਦੁਨੀਆ ਦੇ ਸਾਗਰ 'ਚ ਵੀ ਚੁੱਭੀਆਂ ਲਾਈ ਜਾਈਏ ਤਾਂ ਦੁਨੀਆ ਦਾ ਪੂਰਾ ਸਾਗਰ ਵੀ ਉਹ ਨਹੀਂ ਕਰ ਸਕਦਾ ਜੋ ਮਾਲਿਕ ਦੀ ਕਿਰਪਾ ਦਾ ਇੱਕ ਕਤਰਾ ਕਰ ਸਕਦਾ ਹੈ। ਇਹ ਉਹਦੀ ਰਹਿਮਤ ਹੈ, ਇਹ ਉਹਦੀ ਬਖਸ਼ਿਸ਼ ਹੈ। ਇਸ ਲਈ ਜਿੱਥੇ ਕੋਈ ਕੰਮ ਨਹੀਂ ਆਂਦਾ, ਉੱਥੇ ਮਾਲਿਕ ਤੇ ਰੱਖਿਆ ਹੋਇਆ ਵਿਸ਼ਵਾਸ ਇਨਸਾਨ ਨੂੰ ਡੁੱਬਦੇ ਹੋਏ ਨੂੰ ਤਾਰ ਦਿੰਦਾ ਹੈ।
ਇਸ ਲਈ ਤਾਂ ਮਾਈ ਰੁੜੀ ਨੇ ਵਿਸ਼ਵਾਸ ਨਾਲ ਜਦੋਂ ਯਾਦ ਕੀਤਾ ਤਾਂ ਬਾਰਾਂ ਸਾਲਾਂ ਦੇ ਡੁੱਬੇ ਬੇੜੇ ਹਜ਼ੂਰ ਨੇ ਬੰਨੇ ਲਾਏ। ਇਸ ਲਈ ਬੁੱਲੇ ਸ਼ਾਹ ਦਾ ਵਚਨ ਆਪਣੇ ਦਿਲ 'ਚ ਲਿਖ ਲਿਓ ਕਿ ਬੁੱਲਿਆ ਰੱਬ ਤੇ ਰੱਖ ਭਰੋਸਾ, ਨਾ ਫਿਰ ਡਾਮਾ ਡੋਲ, ਇੱਕ ਭਰੋਸਾ ਰਹਿਮਤ ਵਾਲੇ ਕਈ ਦਰ ਦਿੰਦਾ ਖੋਲ। ਔਰ ਉਹ ਮਾਲਿਕ ਨੇ ਕਿੱਥੇ ਖੜ ਕੇ ਕਿੱਦਾਂ ਕਿਹੜੀ ਰਹਿਮਤ ਕਰ ਦੇਣੀ ਹੈ, ਇਹ ਤਾਂ ਉਹੀ ਜਾਣਦੇ ਆ। ਹੁਣ ਤੁਸੀਂ ਸੋਚਦੇ ਹੋ ਫੈਸਲੇ ਜੱਜ ਨੇ ਕੀਤਾ? ਨਹੀਂ, ਉਹ ਤੇ ਉਹਨੇ ਫਰਿਆਦ ਕੀਤੀ ਸੀ ਕਿਤੇ ਮਾਲਕ ਹੀ ਪਹੁੰਚ ਗਏ, ਜਿਹੜੀਆਂ ਉਹਦੀਆਂ ਅੱਖਾਂ ਬੰਦ ਹੋ ਗਈਆਂ, ਕਿਤੇ ਮਾਲਕ ਹੀ ਅੰਦਰ ਵਸ ਗਏ, ਥੋੜੀ ਦੇਰ ਵਾਸਤੇ ਮਾਲਕ ਹੀ ਚਲੇ ਗਏ। ਸਮਝ ਲਓ ਕਿ ਜਿਹੜਾ ਉਹਨਾਂ ਪੇਪਰ ਰੱਖਤੇ ਕਿ ਜਾਓ ਤੁਸੀਂ ਬਰੀ ਹੈ, ਚਲੇ ਜਾਓ। ਜ਼ਰਾ ਧਿਆਨ ਦਿਓ ਸਾਰੇ ਜੀ, ਇੱਥੋਂ ਪਤਾ ਲੱਗਦਾ ਹੈ ਕਿ ਇੱਕ ਭਰੋਸਾ ਰਹਿਮਤ ਵਾਲੇ ਕਈ ਦਰ ਦਿੰਦਾ ਖੋਲ। ਜਿੱਥੇ ਉਮੀਦ ਵੀ ਨਹੀਂ ਸੀ, ਜਿੱਥੇ ਆਸ ਵੀ ਨਹੀਂ ਸੀ, ਉੱਥੇ ਮਾਲਕ ਕਿੱਦਾਂ ਪਹੁੰਚ ਗਏ, ਕਿੱਦਾਂ ਮਾਲਕ ਨੇ ਕਿਰਪਾ ਕੀਤੀ, ਉਹ ਕਿਹੜਾ ਦਰ ਖੁੱਲ ਗਿਆ, ਉਹ ਕਿਹੜੀ ਕਿਰਪਾ ਕਿੱਦਾਂ ਮਾਲਕ ਨੇ ਕਰ ਦਿੱਤੀ, ਉਹੀ ਜਾਣਦੇ। ਇਸ ਲਈ ਇਹਨੂੰ ਕਹਿੰਦੇ ਆਪਣੇ ਮਾਲਕ ਤੇ ਯਕੀਨ ਰੱਖੋ, ਵਿਸ਼ਵਾਸ ਰੱਖੋ। ਪਤਾ ਨਹੀਂ ਕਿਹੜੇ ਵੇਲੇ ਉਹਨਾਂ ਕਿਹੜੀ ਰਹਿਮਤ ਕਿੱਦਾਂ ਕਰ ਦੇਣੀ ਹੈ। ਜਿੱਥੇ ਬੰਦੇ ਦੇ ਹੱਥ ਖੜ ਜਾਂਦੇ ਹੈ, ਉੱਥੇ ਮਾਲਕ ਦੀ ਰਹਿਮਤ ਆਪਣਾ ਅਸਰ ਕਰਕੇ ਦਿਖਾਉਂਦੀ ਹੈ ਕਿ ਦੇਖ ਲੈ। ਇਸ ਲਈ ਇੱਧਰ ਸਦਨਾ ਜੀ ਕਹਿ ਰਹੇ ਹੈ, ਏਕ ਬੂੰਦ ਜਲ ਕਾਰਨੇ ਚਾਤਰਕ ਦੁਖ ਪਾਵੇ, ਪ੍ਰਾਣ ਗਏ ਸਾਗਰ ਮਿਲੇ ਫੁਨ ਕੰਮ ਨਾ ਆਵੇ। ਇਹ ਗੱਲ ਬੜੀ ਪਿਆਰੀ ਕਹਿ ਰਹੇ ਹੈ ਕਿ ਐ ਮੇਰੇ ਮਾਲਿਕ, ਮੈਂ ਵੀ ਤੜਫ ਰਿਹਾ ਹਾਂ ਚਾਤਰਕ ਦੀ ਤਰ੍ਹਾਂ, ਕਿਉਂਕਿ ਸਾਰਾ ਸਾਗਰ ਚਾਤਰਕ ਵਾਸਤੇ ਬੇਕਾਰ ਹੈ, ਉਹਨੂੰ ਤਾਂ ਇੱਕ ਬੂੰਦ ਚਾਹੀਦੀ ਹੈ। ਇਸੇ ਤਰ੍ਹਾਂ ਇਹ ਸਾਰਾ ਸੰਸਾਰ ਮੇਰੇ ਵਾਸਤੇ ਬੇਕਾਰ ਹੈ, ਮੈਨੂੰ ਤੂੰ ਚਾਹੀਦਾ ਹੈ। ਐ ਮੇਰੇ ਮਾਲਿਕ, ਮੈਨੂੰ ਤੂੰ ਮਿਲ ਜਾਵੇਂ ਤਾਂ ਸਭ ਕੁਝ ਮਿਲ ਗਿਆ। ਇਸ ਲਈ ਮਿਲ ਜੀਂਦੇ ਜੀ, ਮਿਲ ਜੀਂਦੇ ਜੀ, ਇਹ ਸਵਾਸ ਚਲਦੇ ਚਲਦੇ, ਇਹ ਪ੍ਰਾਣ ਰਹਿੰਦੇ ਰਹਿੰਦੇ ਮੈਂ ਤੇਰਾ ਆਨੰਦ ਮਾਣ ਲਵਾਂ, ਸਵਾਸ ਚਲਦੇ ਚਲਦੇ ਮੈਂ ਉਸ ਆਨੰਦ ਵਿੱਚ ਲੀਨ ਹੋ ਜਾਵਾਂ, ਕਿਉਂਕਿ ਪ੍ਰਾਣ ਗਏ ਸਾਗਰ ਮਿਲੇ ਫੁਨ ਕੰਮ ਨਾ ਆਵੇ। ਜਦੋਂ ਤੜਫ ਤੜਫ ਕੇ ਪਪੀਹਾ ਮਰ ਹੀ ਗਿਆ, ਫਿਰ ਉਹਨੂੰ ਸੁੱਟ ਵੀ ਦੋ ਪਾਣੀ 'ਚ ਤਾਂ ਉਹ ਕਿਸ ਕੰਮ ਦਾ? ਜੇ ਪ੍ਰਾਣ ਨਿਕਲ ਗਏ ਫਿਰ ਤੂੰ ਆ ਕੇ ਖੜਾ ਹੋਇਆ ਤਾਂ ਫਿਰ ਕਿਸ ਕੰਮ ਦਾ? ਐ ਮਾਲਿਕ, ਮੈਂ ਤੜਫ ਰਿਹਾ ਹਾਂ, ਮੈਨੂੰ ਆਪਣਾ ਦੀਦਾਰ ਦੇ। ਇੱਕ ਪਿਆਸ ਹੈ, ਇੱਕ ਤੜਫ ਹੈ, ਇਹ ਬੇਨਤੀ ਹੈ ਉਸ ਪ੍ਰਭੂ ਦੇ ਚਰਨਾਂ 'ਚ। ਔਰ ਇਹ ਬੇਨਤੀ ਵੀ ਉਦੋਂ ਹੀ ਹੁੰਦੀ ਹੈ ਜਦੋਂ ਅੰਦਰ ਪਿਆਸ ਤੜਫ ਸੱਚੀ ਹੋਵੇ, ਕਿਉਂਕਿ ਦਿਖਾਵੇ ਨਾਲ ਬੇਨਤੀ ਨਹੀਂ ਹੁੰਦੀ। ਐਸੀ ਬਾਹਰੋਂ ਦੁਨੀਆ ਨੂੰ ਕਹੀ ਜਾਵੇ ਮੈਨੂੰ ਬੜੀ ਪਿਆਸ ਆ, ਮੈਨੂੰ ਬੜੀ ਪਿਆਸ ਆ, ਸ਼ਾਇਦ ਦੁਨੀਆਦਾਰ ਯਕੀਨ ਕਰ ਵੀ ਲੈਣ ਜਾਂ ਦੁਨੀਆਦਾਰ ਸਮਝ ਵੀ ਲੈਣਗੇ, ਕਿਉਂਕਿ ਦੁਨੀਆ ਦੇ ਕੋਲ ਐਸੀ ਮਸ਼ੀਨ ਨਹੀਂ ਹੈ ਜੋ ਦੇਖ ਸਕੇ ਕਿ ਤੁਸੀਂ ਸੱਚ ਬੋਲ ਰਹੇ ਹੋ ਜਾਂ ਝੂਠ ਬੋਲ ਰਹੇ ਹੋ। ਜਰਾ ਗੌਰ ਕਰਨਾ। ਪਰ ਉਹ ਪ੍ਰਮਾਤਮਾ ਦੇ ਘਰ 'ਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ ਹੈ, ਕਿਉਂਕਿ ਪ੍ਰਮਾਤਮਾ ਨੂੰ ਤਾਂ ਪਤਾ ਹੀ ਹੈ ਤੁਹਾਡੇ ਅੰਦਰ ਸੱਚ ਹੈ, ਦਿਖਾਵਾ ਹੈ ਜਾਂ ਵਾਕਈ ਤੁਸੀਂ ਅੰਦਰੋਂ ਸੱਚਮੁੱਚ ਤੜਫ ਰਹੇ ਹੋ। ਔਰ ਇਹ ਸਦਨਾ ਜੀ ਦੀ ਬਾਣੀ ਇਹ ਉਹਨਾਂ ਦੀ ਤੜਫ ਦੱਸਦੀ ਹੈ ਕਿ ਇੰਨੀ ਤੜਫ ਹੈ ਕਿ ਐ ਪ੍ਰਭੂ ਹੁਣੇ ਹੀ ਦਰਸ਼ਨ ਦੇ ਦੇ, ਕਿਤੇ ਤੜਫਦਾ ਤੜਫਦਾ ਮਰ ਗਿਆ ਫਿਰ ਤੂੰ ਆਇਆ ਤਾਂ ਫਿਰ ਆਣਾ ਕਿਸ ਕੰਮ ਦਾ।
ਫਿਰ ਦਰਸ਼ਨ ਕਿਸ ਕੰਮ ਦਾ ਜਦੋਂ ਮਰ ਹੀ ਗਿਆ? ਇਹ ਤਾਂ ਉਹੀ ਗੱਲ ਹੈ ਜਿੱਦਾਂ ਇੱਕ ਸ਼ਾਇਰ ਨੇ ਲਿਖਿਆ ਹੈ, ਮੈਨੇ ਦਿਲ ਦਿਆ ਪਿਆਰ ਕੀ ਹੱਦ ਥੀ, ਜਾਨ ਦੀ ਏਤਵਾਰ ਕੀ ਹੱਦ ਥੀ, ਮਰ ਗਿਆ ਮੈਂ ਔਰ ਖੁਲੀ ਰਹੀ ਆਂਖੇਂ, ਜੇ ਮੇਰੇ ਇੰਤਜ਼ਾਰ ਕੀ ਹੱਦ ਥੀ। ਉਹ ਕਹਿੰਦੇ ਇੰਨਾ ਇੰਤਜ਼ਾਰ ਕਿ ਪ੍ਰਾਣ ਨਿਕਲ ਗਏ ਪਰ ਫਿਰ ਵੀ ਅੱਖਾਂ ਖੁੱਲੀਆਂ, ਹਾਲੇ ਵੀ ਤੈਨੂੰ ਲੱਭ ਰਹੀਆਂ ਕਿ ਆ ਜਾਵੇਂ, ਹੁਣ ਵੀ ਆ ਜਾਵੇਂ, ਹੁਣ ਵੀ ਆ ਜਾਵੇਂ। ਕਹਿੰਦੇ ਇੰਨਾ ਇੰਤਜ਼ਾਰ, ਮੈਂ ਤੈਨੂੰ ਪ੍ਰੇਮ ਕੀਤਾ, ਤੈਨੂੰ ਦਿਲ ਦਿੱਤਾ, ਇਹ ਮੇਰੇ ਪਿਆਰ ਦੀ ਹੱਦ ਸੀ। ਜ਼ਰਾ ਗੌਰ ਕਰਨਾ, ਐਸਾ ਪ੍ਰੇਮ, ਐਸੀ ਤੜਫ ਅੰਦਰ ਹੋਵੇ ਤਾਂ ਫਿਰ ਪ੍ਰਮਾਤਮਾ ਆਂਦਾ ਹੈ। ਜਦੋਂ ਸਾਨੂੰ ਵੀ ਲੱਗੇ ਧੰਨੇ ਦੀ ਤਰ੍ਹਾਂ ਕਿ ਐ ਪ੍ਰਭੂ ਜੇ ਹੁਣ ਨਾ ਮਿਲਿਆ ਤਾਂ ਮੈਂ ਆਪਣੇ ਪ੍ਰਾਣ ਦੇ ਦੇਣੇ ਹੈ। ਜਦੋਂ ਧੰਨੇ ਨੇ ਤੀਸਰੇ ਦਿਨ ਇਹ ਬੇਨਤੀ ਕੀਤੀ ਕਿ ਜੇ ਹੁਣ ਠਾਕੁਰਾ ਦਰਸ਼ਨ ਨਾ ਦਿੱਤਾ ਤਾਂ ਮੈਂ ਆਪਣੀ ਜਾਨ ਦੇ ਦੇਣੀ ਹੈ, ਕਹਿ ਕੇ ਪੱਥਰ ਤੇ ਸਿਰ ਮਾਰਿਆ। ਔਰ ਜਦੋਂ ਪ੍ਰਭੂ ਨੇ ਦੇਖਿਆ ਕਿ ਵਾਕਈ ਹੁਣ ਧੰਨਾ ਉਸ ਅਵਸਥਾ ਤੱਕ ਪਹੁੰਚ ਗਿਆ ਹੈ ਕਿ ਜੇ ਹੁਣ ਮੈਂ ਪ੍ਰਗਟ ਨਾ ਹੋਇਆ ਤੇ ਇਹਨਾਂ ਜਾਨ ਦੇ ਦੇਣੀ ਹੈ। ਇੱਕ ਤਾਂ ਉਹ ਡਰਾਮਾ ਹੁੰਦਾ ਹੈ, ਜ਼ਰਾ ਗੌਰ ਕਰਨਾ, ਕਿ ਬੰਦਾ ਉਦਾਂ ਹੀ ਲੱਗਾ ਹੈ, ਮੈਂ ਜਾਨ ਦੇਣ ਲੱਗਾ, ਮੈਂ ਜਾਨ ਦੇਣ ਲੱਗਾ, ਪਰ ਪਤਾ ਹੈ ਅੰਦਰ ਕਿ ਮੈਂ ਤਾਂ ਗੱਲ ਹੀ ਕਰਦਾ, ਜਾਨ ਜੂਨ ਦੇਣੀ ਨਹੀਂ ਹੈ, ਮੈਂ ਮੈਂ ਤਾਂ ਉਦਾਂ ਹੀ ਡਰਾ ਰਿਹਾ ਕਿ ਆਪਣੇ ਘਰਦਿਆਂ ਨੂੰ ਡਰਾ ਦੇਣਾ, ਮੈਨੂੰ ਮੋਟਰਸਾਈਕਲ ਲੈ ਦਿਓ, ਮੈਨੂੰ ਆਹ ਚੀਜ਼ ਲੈ ਦਿਓ, ਮਰਨ ਲੱਗਾ ਮੈਂ, ਚੱਲਾਂ ਮੈਂ ਗੱਡੀ ਥੱਲੇ। ਤੇ ਘਰ ਦੇ ਵਿਚਾਰੇ ਡਰ ਜਾਂਦੇ ਐ, ਤਾਂ ਬੰਦਾ ਅੰਦਰੋਂ ਖੁਸ਼ ਹੁੰਦਾ ਕਿ ਦੇਖਿਆ ਝੂਠ ਮੂਠ ਦਾ ਡਰਾਮਾ ਕੀਤਾ ਤਾਂ ਘਰ ਦੇ ਡਰ ਗਏ। ਇਹ ਦੁਨੀਆ ਤੇ ਡਰਾਮਾ ਚੱਲ ਜਾਏਗਾ ਪਰ ਪਰਮਾਤਮਾ ਦੇ ਘਰ ਕੋਈ ਡਰਾਮਾ ਨਹੀਂ ਚੱਲਦਾ, ਕਿਉਂਕਿ ਪਰਮਾਤਮਾ ਨੂੰ ਅਸੀਂ ਡਰਾਮੇ ਦੇ ਨਾਲ ਜਾਂ ਬਹਾਨਿਆਂ ਦੇ ਨਾਲ ਨਹੀਂ ਬਹਿਲਾ ਸਕਦੇ। ਪਰਮਾਤਮਾ ਨੂੰ ਤਾਂ ਅਸੀਂ ਸੱਚੇ ਇਸ਼ਕ ਦੇ ਨਾਲ, ਸੱਚੀ ਮੁਹੱਬਤ ਦੇ ਨਾਲ, ਸੱਚੇ ਤੜਫ ਦੇ ਨਾਲ ਹੀ ਜਿੱਤ ਸਕਦੇ ਹਾਂ। ਇਸ ਲਈ ਜਦੋਂ ਵਾਕਈ ਪਰਮਾਤਮਾ ਦੇਖਦਾ ਹੈ ਕਿ ਹੁਣ ਇਹਦਾ ਇਸ਼ਕ ਉਸ ਅਵਸਥਾ ਤੱਕ ਪਹੁੰਚ ਗਿਆ ਹੈ ਕਿ ਜੇ ਵਾਕਈ ਇਹਨੂੰ ਦਰਸ਼ਨ ਨਾ ਹੋਏ ਤਾਂ ਇਹਨਾਂ ਜਾਨ ਸੱਚਮੁੱਚ ਦੇ ਦੇਣੀ ਹੈ, ਫਿਰ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ। ਇਹਨੂੰ ਕਹਿੰਦੇ ਆਪਣਾ ਆਪ ਗਵਾਈਏ, ਕਿਉਂਕਿ ਆਪਣੇ ਆਪ ਨੂੰ ਗਵਾਉਣ ਨੂੰ ਤਿਆਰ ਹੋ ਗਿਆ, ਆਪਣੇ ਆਪ ਨੂੰ ਮਿਟਾਉਣ ਨੂੰ ਤਿਆਰ ਹੋ ਗਿਆ, ਆਪਣਾ ਸਿਰ ਦੇਣ ਨੂੰ ਤਿਆਰ ਹੋ ਗਿਆ। ਤਾਂ ਹੁਣ ਪਰਮਾਤਮਾ ਕਹਿੰਦਾ ਹੁਣ ਵਕਤ ਆ ਗਿਆ, ਦਰਵਾਜ਼ਾ ਖੋਲ੍ਹ ਦਈਏ। ਇਸ ਲਈ ਇੱਥੇ ਸਦਨਾ ਜੀ ਦੀ ਤੜਫ ਉਸ ਮੁਕਾਮ ਤੱਕ ਪਹੁੰਚ ਗਈ ਹੈ ਕਿ ਸਦਨਾ ਜੀ ਨੂੰ ਵੀ ਲੱਗਾ ਕਿ ਹੁਣ ਜਾਨ ਚਲੀ ਜਾਣੀ ਹੈ, ਹੁਣ ਜੇ ਰੱਬ ਨਾ ਮਿਲਿਆ, ਹੁਣ ਜੇ ਬੂੰਦ ਨਾ ਬਰਸੀ ਪ੍ਰਭੂ ਦੇ ਦਰਸ਼ਨਾਂ ਦੀ ਤਾਂ ਮੈਂ ਮਰ ਜਾਣਾ ਹੈ। ਉੱਥੇ ਜਾ ਕੇ ਉਹਨਾਂ ਨੇ ਸ਼ਬਦ ਉਚਾਰਨ ਕੀਤਾ ਕਿ ਐ ਪ੍ਰਭੂ ਜੇ ਹੁਣ ਪ੍ਰਾਣ ਹੀ ਚਲੇ ਗਏ ਫਿਰ ਤੂੰ ਆਵੇਂ ਤਾਂ ਫਿਰ ਕਿਸ ਕੰਮ ਦਾ। ਪ੍ਰਾਣ ਗਏ ਸਾਗਰ ਮਿਲੇ ਫੁਨ ਕੰਮ ਨਾ ਆਵੇ। ਕਿ ਪਪੀਹਾ ਜਿਉਂਦਾ ਹੈ, ਤੜਫ ਰਿਹਾ ਹੈ, ਉਦੋਂ ਨਾ ਉਹਨੂੰ ਪਾਣੀ ਮਿਲਿਆ, ਤਾਂ ਜਦੋਂ ਹੁਣ ਪ੍ਰਾਣ ਨਿਕਲ ਗਏ ਫਿਰ ਉਹਨੂੰ ਸਾਗਰ ਵੀ ਮਿਲ ਜਾਵੇ ਤਾਂ ਫਿਰ ਕਿਸ ਕੰਮ ਦਾ। ਇਹ ਤੜਫ ਹੈ ਸਦਨਾ ਜੀ ਦੀ। ਔਰ ਅਗਲੀਆਂ ਲਾਈਨਾਂ 'ਚ ਲਿਖ ਰਹੇ ਆ ਉਹ, ਪ੍ਰਾਣ ਜੂ ਥਾਕੇ ਥਿਰ ਨਹੀਂ ਕੈਸੇ ਬਿਰਮਾਊਂ, ਬੂੜ ਮੁਏ ਨੌਕਾ ਮਿਲੇ ਕਹੋ ਕੁਛ ਕਹੇ ਚੜਾਊਂ। ਇਹ ਬੜੀ ਗਹਿਰਾਈ ਦੀ ਗੱਲ ਸਮਝਣ ਵਾਲੀ ਹੈ।
ਕਿ ਐ ਪ੍ਰਭੂ, ਜ਼ਰਾ ਗੌਰ ਕਰਨਾ, ਇਸ ਲਈ ਮੈਂ ਤਰਨ ਦੀ ਕੋਸ਼ਿਸ਼ ਕਰ ਰਿਹਾ ਹਾਂ, ਸੋ ਹੁਣੇ ਹੀ ਕਿਰਪਾ ਕਰ ਬਾਂਹ ਫੜ ਕੇ ਮੈਨੂੰ ਆਪਣੀ ਨੌਕਾ ਤੇ ਚੜਾ ਲੈ, ਮੈਨੂੰ ਆਪਣੇ ਬੇੜੇ ਤੇ ਚੜਾ ਲੈ ਔਰ ਪਾਰ ਲੈ ਜਾ। ਜੇ ਤਰਨ ਦੀ ਕੋਸ਼ਿਸ਼ ਵਿੱਚ ਮੈਂ ਡੁੱਬ ਕੇ ਮਰ ਹੀ ਗਿਆ ਔਰ ਫਿਰ ਤੂੰ ਮੈਨੂੰ ਬਾਂਹ ਫੜ ਕੇ ਨੌਕਾ ਤੇ ਚੜਾਇਆ, ਤਾਂ ਫਿਰ ਕਿਸ ਕੰਮ ਦਾ? ਬੂੜ ਮੂਏ, ਬੂੜ ਮੂਏ ਦਾ ਮਤਲਬ ਡੁੱਬ ਗਿਆ। ਜਦੋਂ ਡੁੱਬ ਕੇ ਮਰ ਹੀ ਗਿਆ ਫਿਰ ਨੌਕਾ ਮਿਲੇ। ਜਦੋਂ ਡੁੱਬ ਕੇ ਬੰਦਾ ਮਰ ਹੀ ਗਿਆ ਫਿਰ ਕੋਈ ਆ ਕੇ ਉਹਨੂੰ ਨੌਕਾ ਤੇ ਚੜਾ ਕੇ ਬਿਠਾ ਲਵੇ, ਯਾਨੀ ਲਿਟਾ ਦੇਵੇ, ਤਾਂ ਫਿਰ ਉਹਨੂੰ ਕਿਸ ਕੰਮ ਦੀ? ਫਿਰ ਤਾਂ ਮਰ ਹੀ ਗਿਆ, ਹੁਣ ਨੌਕਾ ਹੋਵੇ ਨਾ ਹੋਵੇ, ਹੁਣ ਤਾਂ ਜ਼ਿੰ- ਜਾਣ ਵਾਲਾ ਜਾ ਚੁੱਕਾ, ਹੁਣ ਤਾਂ ਜ਼ਿੰਦਗੀ ਜਾ ਚੁੱਕੀ। ਇਸ ਲਈ ਉਹ ਦੱਸਦੇ ਹੈ ਕਿ ਹੁਣ ਮੇਰੇ ਪ੍ਰਾਣ ਥੱਕ ਚੁੱਕੇ ਹੈ, ਹੁਣ ਥਿਰ ਨਹੀਂ, ਕੋਈ ਭਰੋਸਾ ਨਹੀਂ ਕਿਸ ਪਲ ਇਹ ਭਵਸਾਗਰ ਦੇ ਵਿੱਚ ਤੈਨੂੰ ਤਲਾਸ਼ ਕਰਦਾ ਕਰਦਾ ਹੁਣ ਮੈਂ ਥੱਕ ਚੁੱਕਾ ਹਾਂ ਪ੍ਰਭੂ, ਹੁਣ ਮੈਂ ਕਿਸੇ ਪਲ ਵੀ ਡੁੱਬ ਸਕਦਾ ਹਾਂ, ਹੁਣ ਕਿਸੇ ਪਲ ਵੀ ਪ੍ਰਾਣ ਨਿਕਲ ਸਕਦੇ ਹੈ, ਕਿਉਂਕਿ ਇੰਨਾ ਤੜਫ ਰਿਹਾ ਹਾਂ, ਕਿਸੇ ਪਲ ਵੀ ਜਾਨ ਜਾ ਸਕਦੀ ਹੈ, ਹੁਣ ਕਿਰਪਾ ਕਰ, ਹੁਣ ਆ ਜਾ। ਔਰ ਮੈਂ ਤੈਨੂੰ ਕਿੱਦਾਂ ਸਮਝਾਵਾਂ, ਕੈਸੇ ਬਿਰਮਾਊਂ? ਬਿਰਮਾਊਂ ਦਾ ਮਤਲਬ ਤੈਨੂੰ ਕਿਸ ਤਰ੍ਹਾਂ ਸਮਝਾਵਾਂ, ਕਿਸ ਤਰ੍ਹਾਂ ਦੱਸਾਂ। ਇਹ ਵੀ ਪਿਆਰ ਦੀ ਗੱਲ ਹੈ, ਨਹੀਂ ਤਾਂ ਜ਼ਰਾ ਧਿਆਨ ਦੇਣਾ, ਉਹ ਸਭ ਕੁਝ ਜਾਣਦਾ ਹੀ ਹੈ। ਜੇ ਬੰਦਾ ਕਹੇ ਰੱਬਾ ਮੈਂ ਆਪਣਾ ਦੁੱਖ ਤੈਨੂੰ ਕਿੱਦਾਂ ਦੱਸਾਂ, ਤਾਂ ਉਹਨੂੰ ਪਤਾ ਹੀ ਹੈ। ਬਸ ਇਹ ਤਾਂ ਕਹਿਣ ਦੇ ਲਫ਼ਜ਼ ਹੈ, ਇਹ ਤਾਂ ਕਹਿਣ ਦੀ ਗੱਲ ਹੈ ਕਿ ਤੈਨੂੰ ਕਿੱਦਾਂ ਸਮਝਾਵਾਂ, ਕਿਸ ਤਰ੍ਹਾਂ ਤੈਨੂੰ ਦੱਸਾਂ ਆਪਣੀ ਪੀੜਾ। ਕਿਉਂਕਿ ਇੱਕ ਆਸ਼ਿਕ, ਇੱਕ ਪ੍ਰੇਮੀ ਦੇ ਅੰਦਰ ਜੋ ਪੀੜਾ ਹੁੰਦੀ ਹੈ, ਉਹ ਸ਼ਬਦਾਂ ਦੇ ਵਿੱਚ ਬੋਲ ਕੇ ਕਦੀ ਦੱਸੀ ਨਹੀਂ ਜਾ ਸਕਦੀ। ਜੇ ਤੁਸੀਂ ਕਿਸੇ ਨਾਲ ਪ੍ਰੇਮ ਕਰਦੇ ਹੋ ਔਰ ਉਹਦੀ ਯਾਦ ਵਿੱਚ ਰੋ ਰਹੇ ਹੋ, ਤਾਂ ਕੋਈ ਤੁਹਾਨੂੰ ਪੁੱਛੇ ਕਿ ਬਈ ਕਿਉਂ ਰੋ ਰਿਹਾ ਹੈ, ਕੀ ਦਰਦ ਹੈ, ਢਿੱਡ ਦੁਖਦਾ ਹੈ, ਸਿਰ ਦੁਖਦਾ ਹੈ, ਬੁਖਾਰ ਚੜਿਆ, ਕੀ ਗੱਲ ਹੈ, ਰੋ ਕਿਉਂ ਰਿਹਾ ਹੈ? ਤਾਂ ਬੰਦਾ ਉਸ ਵੇਲੇ ਐਦਾਂ ਹੋ ਜਾਂਦਾ ਕਿ ਹੁਣ ਕਿੱਦਾਂ ਦੱਸਾਂ ਮੈਂ, ਇਹ ਤਾਂ ਗੂੰਗੇ ਵਾਲਾ, ਗੂੰਗੇ ਦਾ ਗੁੜ ਖਾ ਲਿਆ ਤਾਂ ਜਿੱਦਾਂ ਗੂੰਗਾ ਗੁੜ ਦਾ ਸਵਾਦ ਨਹੀਂ ਦੱਸ ਸਕਦਾ, ਉਹੀ ਅਵਸਥਾ ਇੱਕ ਪ੍ਰੇਮੀ ਦੀ ਹੋ ਜਾਂਦੀ। ਕਿੱਦਾਂ ਬੋਲ ਕੇ ਦੱਸਾਂ? ਬੰਦਾ ਕਹਿ ਸਕਦਾ ਹੈ ਮੈਂ ਉਹਦੀ ਯਾਦ 'ਚ ਤੜਫ ਰਿਹਾ ਹਾਂ, ਪਰ ਕੋਈ ਪੁੱਛੇ ਉਹ ਤੜਫ ਕੀ ਹੈ, ਉਹ ਦਰਦ ਕੀ ਹੈ, ਤਾਂ ਇਹ ਤਾਂ ਉਹੀ ਜਾਣ ਸਕਦਾ ਹੈ ਜਿਹਨੂੰ ਉਹ ਦਰਦ ਲੱਗਾ ਹੋਵੇ। ਇਸ ਲਈ ਇਹ ਸਦਨਾ ਜੀ ਕਹਿ ਰਹੇ ਹੈ ਕਿ ਹੁਣ ਮੈਂ ਤੜਫ ਰਿਹਾ ਹਾਂ, ਪਰ ਕਿੱਦਾਂ ਮੈਂ ਦੱਸਾਂ ਆਪਣੀ ਪੀੜਾ, ਕਿੱਦਾਂ ਇਹ ਸੰਸਾਰ ਨੂੰ ਸਮਝਾਵਾਂ? ਹੁਣ ਤਾਂ ਇੰਨੀ ਪੀੜਾ ਹੈ, ਇੰਨੀ ਦਰਦ ਹੈ, ਕਿਉਂਕਿ ਦਰਦ ਬਰਦਾਸ਼ਤ ਕਰਨ ਦੀ ਵੀ ਇੱਕ ਸੀਮਾ ਹੁੰਦੀ ਹੈ। ਇਸ ਲਈ ਕਈ ਵਕਤ ਐਸੇ ਹੁੰਦੇ ਦਰਦ ਇੰਨਾ ਵੱਧ ਜਾਂਦਾ ਕਿ ਦਰਦ ਨਾਲ ਹੀ ਬੰਦੇ ਦੇ ਪ੍ਰਾਣ ਨਿਕਲ ਜਾਂਦੇ ਹੈ। ਉਹੀ ਗੱਲ ਸਦਨਾ ਜੀ ਕਹਿ ਰਹੇ ਹੈ ਕਿ ਮੈਂ ਵੀ ਹੁਣ ਇੱਦਾਂ ਤੜਫ ਰਿਹਾ, ਤੜਫ ਰਿਹਾ, ਪ੍ਰਮਾਤਮਾ ਕਦੋਂ ਆਏਗਾ, ਕਦੋਂ ਕਿਰਪਾ ਦੇ ਦਰਵਾਜ਼ੇ ਖੋਲੇਗਾ? ਔਰ ਇਹ ਦਰਦ, ਇਹ ਤੜਫ ਕਿਸੇ ਪਦਾਰਥ ਵਾਸਤੇ ਨਹੀਂ ਹੈ। ਤੜਫਦੇ ਅਸੀਂ ਵੀ ਹਾਂ, ਪਰ ਸਾਡੀ ਪਦਾ ਤੜਫ ਧੀਆਂ, ਪੁੱਤਰਾਂ, ਧਨ, ਦੌਲਤ, ਜ਼ਮੀਨ, ਜਾਇਦਾਦ, ਪਦਾਰਥਾਂ ਵਾਸਤੇ ਹੁੰਦੀ ਹੈ। ਜਾਂਦੇ ਅਸੀਂ ਵੀ ਹਾਂ, ਮੰਗਦੇ ਅਸੀਂ ਵੀ ਹਾਂ, ਪਰ ਅਸੀਂ ਸੰਸਾਰ ਵਾਸਤੇ ਹੀ ਮੰਗਦੇ ਹਾਂ, ਸੰਸਾਰ ਨੂੰ ਹੀ ਮੰਗਦੇ ਹਾਂ। ਪਰ ਸਦਨਾ ਦੀ ਮੰਗ ਕੁਛ ਹੋਰ ਹੀ ਹੈ, ਸੰਸਾਰ ਤੋਂ ਬਹੁਤ ਉੱਪਰ ਹੈ। ਉਹ ਤਾਂ ਪ੍ਰਭੂ ਨੂੰ ਮੰਗ ਰਹੇ ਹੈ, ਉਹ ਤਾਂ ਸੰਸਾਰ ਨੂੰ ਬਣਾਉਣ ਵਾਲੇ ਉਹ ਦਾਤੇ ਨੂੰ ਮੰਗ ਰਹੇ ਹੈ। ਇਸ ਲਈ ਤੜਫ ਰਹੇ ਉਹਨਾਂ ਦੀ ਯਾਦ ਵਿੱਚ।